ਮਾਟਰ ਹੋਇਆ ਜੀ ਹੋਈ ਹੈ ਜੀ ਮੇਰਾ ਤਬੀਤ ਖਰਾਬ ਥੀ ਮੈਂ ਮੇਰਾ ਬੀਪੀ ਵਧਿਆ ਹੋਇਆ ਸੀ ਜੀ ਤੇ ਮੈਂ ਨਾ ਉਹ ਕੂਰੀਅਰ ਵਾਲੇ ਨੇ ਆਣਾ ਸੀ ਮੋਬਾਈਲ लेके ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ ਤੇ ਮੈਂ ਆਪਣਾ ਏਟੀਐਮ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਮੈਂ ਟਰਾਈ ਕਰੀ ਤਿੰਨ ਵਾਰੀ ਟਰਾਈ ਕਰੀ ਦੋ ਤਿੰਨ ਵਾਰੀ ਤੇ ਮੇਰਾ ਚ ਮੇਤੋ ਚੱਲਿਆ ਨਹੀਂ ਇਸ ਇਸੇ ਦੌਰਾਨ ਇੱਕ ਬੰਦਾ ਯੰਗ ਮੈਨ ਜਿਆ ਸੀ ਉਹ ਹਿੰਦੀ ਬੋਲਦਾ ਸੀ ਕਹਿੰਦਾ ਕਿਆ ਬਾਤ ਅੰਕਲ ਜੀ ਚੱਲ ਨਹੀਂ ਰਹਾ ਮਹਾਨ ਆ ਯਾਰ ਮੇਰੇ ਤੋਂ ਤਾਂ ਚੱਲ ਹੀ ਰਿਹਾ ਮੈਂ ਦੇਖੂੰ ਟਰਾਈ ਮਾਰ ਕੇ ਮਤੂੰ ਦੇਖ ਲੈ ਭਾਈ ਉਸ ਨੇ ਪਾਇਆ ਜੀ ਮੇਰਾ ਮਤਲਬ ਚੱਲ ਪਿਆ ਪੈਸੇ ਕੱਢ ਕੇ ਅਜਲ ਬਾਹਰ ਆ ਕੇ ਮੈਨੇ ਪੈਸੇ ਫੜ ਲਏ ਮੈਂ ਪੈਸੇ ਗਿਣਨ ਲੱਗ ਗਿਆ ਉਹਨੇ ਕੱਢਿਆ ਏਟੀਐਮ ਜੀ ਮੇਰੇ ਹੱਥ 'ਚ ਪੜਾਤਾ ਉਹ ਮੈਨੇ ਪੈਸਿਆਂ ਨਾਲ ਜੇਬ 'ਚ ਪਾ ਲਏ ਜੀ ਉਹਨੇ ਮੈਨੂੰ ਨਕਲੀ ਫੜਾਤਾ ਜੀ ਅਸਲੀ ਮੇਰਾ ਉਹ ਲੈ ਗਿਆ ਮੈਂ ਜਾ ਕੇ ਉਮੇ ਘਰ ਦੇਣ ਪੈਸੇ ਭੜਾਏ ਪੋਰੀਰਨ ਦੁੱਤੇ ਜਾ ਕੇ ਮੈਂ ਪੈ ਗਿਆ ਮੇਰੀ ਤਬੀਤ ਖਰਾਬ ਥੀ ਜੀ ਉਸ ਤੋਂ ਬਾਅਦ ਕੀ ਹੋਇਆ ਜੀ ਉਹ ਮੈਨੇ ਮੈਸੇਜ ਦੇਖੇ ਨਹੀਂ ਹੈਗੇ ਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ ਮੇਰੇ ਦਾ ਜ਼ਿੰਦਗੀ ਭਰ ਦੀ ਮਤਲਬ ਕਮਾਈ ਜਿਹੜੀ ਮੇਰੀ ਪੈਨਸ਼ਨ ਆਂਦੀ ਸੀ ਮੇਰਾ ਤਾਂ ਗੁਜ਼ਾਰਾ ਵੀ ਇਸ ਤੇ ਚੱਲਦਾ ਸੀ ਜੀ 4 ਲੱਖ ਸਵਾ ਲੱਖ ਰੁਪਏ ਮੇਰਾ 24 ਘੰਟੇ ਦੇ ਵਿੱਚ ਵਿੱਚ ਉਹਦੇ ਪੁਲਿਸ ਵਾਲਿਆਂ ਨੂੰ ਜੇ ਉੱਥੇ 99 99 ਹਜ਼ਾਰ ਦੀਆਂ ਉਹ ਹੋਈਆਂ ਨੇ ਜੀ ਅਦਰ ਅਕਾਊਂਟ 'ਚ ਜੇ ਹੁਣ ਪੁਲਿਸ ਵਾਲੇ ਉਹ ਅਦਰ ਅਕਾਊਂਟ ਵਾਲਿਆਂ ਨੂੰ ਫੜਨ ਅੱਛਾ ਪੁਲਿਸ ਵਾਲਿਆਂ ਨੇ ਜਦ ਅਸੀਂ ਸਾਈਬਰ ਉਹਦੇ ਚ ਗਏ ਥੈਲੇ ਚ ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ ਕਹਿੰਦੇ ਇਹੀ ਬੰਦਾ ਹਾਂ ਕਹਿੰਦੇ ਸਾਡੇ ਟਰੇਸ ਤੇ ਆ ਬੰਦਾ ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ ਮਖਾ ਇਹੀ ਬੰਦਾ ਜੀ ਵੀ ਬਹੁਤ ਵਾਰ ਦਗਾ ਕਰ ਰਿਹਾ ਵੀ ਮੇਰੇ ਨਾਲ ਤਾਂ ਹੋ ਗਈ ਮੈਂ ਕਹਿਣਾ ਵੀ ਕਿਸੇ ਹੋਰ ਨਾਲ ਨਾ ਹੋ ਜAVE ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਵੀ ਜਿੰਨਾ ਖਲੀ ਫੜਾਤਾ ਜੀ ਉਹ ਡੈਡ ਸੀ ਜਮਾ ਹੀ ਮਤਲਬ ਜਦ ਦੂਜੇ ਦਿਨ ਮੈਨੇ ਜਦ ਮੈਨੂੰ ਪਤਾ ਲੱਗਿਆ ਵੀ ਮੇਰੇ ਐਨਏ ਹੋਏ ਨੇ ਪੈਸੇ ਕਿੱਥੇ ਗਏ ਮੈਂ ਏਟੀਐਮ ਤੇ ਫੇਰ ਆਇਆ ਜੀ ਵੀ ਤੇ ਮੈਂ ਬੈਲੈਂਸ ਚੈੱਕ ਕਰਾਂ ਜਦ ਮੈਂ ਉਹ ਕੱਢਿਆ ਜੀ ਤਾਂ ਉਹ ਨਾ ਖਲੀ ਸੀ ਜੀ ਮੇਰੇ ਤਾਂ ਉੱਥੇ ਮਤਲਬ ਜਾਨ ਜੀ ਨਿਕਲ ਗਈ ਲੱਗਾ ਮੇਰੀ ਕੰਬਲ ਲੱਗ ਗਈਆਂ ਮਤਲਬ ਕੋਸ ਬੀਪੀ ਦੇ ਵਧਿਆ ਹੋਇਆ ਸੀ ਤਬੀਤ ਮੇਰਾ ਮੇਰਾ 1/2 4 ਲੱਖ ਰੁਪਈਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਪਰ ਕਮਾਈ ਜਿਹੜੀ ਮੇਰਾ ਪੈਨਸ਼ਨ ਆ ਰਹਾ ਮੈਂ ਮੈਨੂੰ ਤਾਂ ਥੋੜੀ ਪੈਨਸਲ ਮਿਲਦੀ ਹੈ ਉਹਦੇ ਜੇ ਮੇਰਾ ਗਜਾਰ ਮੈਂ ਉਹਨਾਂ ਤੋਂ ਬਾਅਦ ਫਿਰ ਮੈਂ ਠਾਣੇ ਗਿਆ ਜੀ ਉਹ ਕਹਿੰਦੇ ਉਹ ਲਿਆਓ ਸਟੇਟਮੈਂਟ ਕਢਾ ਕੇ ਸਟੇਟਮੈਂਟ ਲੈ ਆ ਕੇ ਮੈਂ ਉਹਨੂੰ ਦਿੱਤੀ ਉਹ ਕਹਿੰਦੇ ਜੀ ਤੁਸੀਂ ਸਾਈਬਰ ਸੈੱਲ ਉੱਥੇ ਬਣਿਆ ਹੋਇਆ ਥਾਣਾ ਬਣਿਆ ਹੋਇਆ ਸੰਗਰੂਰ ਉੱਥੇ ਜਾ ਕੇ ਉਹ ਕਰਾਓ ਉੱਥੇ ਮੈਨੇ ਡੈਰੀ ਕਰਾ ਕੇ ਜੀ ਆਪਣੇ ਰਿਪੋਰਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਦਿੱਤਾ ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ ਮਹਾ ਉਸ ਤੋਂ ਬਾਅਦ ਕੱਲ ਮੈਂ ਐਸ.ਐਚ.ਓ. ਸਨਾਮ ਨੂੰ ਵੀ ਮਿਲ ਕੇ ਆਏ ਜੀ ਉਹਨਾਂ ਨੇ ਮੈਨੂੰ ਬਹੁਤ ਰਿਸਪਾਂਸ ਦਿੱਤਾ ਜੀ ਬਹੁਤ ਗੁੱਡ ਬੰਦੇ ਨੇ ਮੈਂ ਕਹਿੰਨਾ ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗ ਵਜੋਂ ਮੈਨੂੰ ਚਾਹ ਵੀ ਪਲਾਈ ਜੀ ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਵੀ ਕਿਸਪਾਰਸ਼ ਦੀ ਲੋੜ ਨਹੀਂ ਮੇਰਾ ਹੈ ਉਹਨਾਂ ਉਹਨਾਂ ਮੇਰੇ ਸਾਹਮਣੇ ਹਰਜੀਤ ਕੌਰ ਇਨਚਾਰਜ ਹੈ ਜੀ ਸਾਈਬਰ ਸੈੱਲ ਦੀ ਵੀ ਇਹ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ ਉਸ ਉਹਨਾਂ ਨੇ ਐਸ ਐਚ ਓ ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕੀਤੀ ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ ਪੈਸੇ ਤਾਂ ਚਲੋ ਗਏ ਮੇਰੇ ਗਏ ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਉਹਨਾਂ ਦਾ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਇਹਨ ਪਤਾ ਲੱਗਿਆ ਹਾਂ ਮੈਂ ਤਾਂ ਤਬੀਤ ਮੇਰੀ ਖਰਾਬ ਥੀ ਜੀ ਬੀਪੀ ਬਹੁਤ ਵਧਿਆ ਹੋਇਆ ਥੀ ਮੈਂ ਤਾਂ ਹੁਣ ਵੀ ਮੇਰਾ ਹੱਥ ਕਰਦੇ ਕੋ ਹੱਥ ਕੰਬੀ ਜਾਂਦੇ ਨੇ ਜੀ ਬਹੁਤ ਮੇਰਾ ਬਹੁਤ ਬੁਰਾ ਹਾਲ ਹੋ ਗਿਆ ਹੁਣ ਨਹੀਂ ਚਾਹੀਦਾ 81 ਨਾਲ ਮਤਲਬ ਇੰਨੇ ਪੈਸੇ ਇੱਕ ਦਿਨ ਚ ਕਿਵੇਂ ਕਢਾ ਲੈ ਜੀ ਹੈ ਜੀ ਉਹ ਅੱਛਾ ਉਹ ਜਿਹੜੇ ਆਰਡਰ ਆਦਰ ਟਰਾਂਸਫਰ ਕਰੇ ਨੇ ਉਹ ਖਾਤੇ ਚੱਕਣ ਉਹ ਬੰਦੇ ਚੱਕਣ ਜੀ ਸਾਰਾ ਕੇਸ ਮਤਲਬ ਹੱਲ ਹੋ ਸਕਦਾ ਮੇਰੇ ਨਾਲ ਤਾਂ ਹੋ ਗਈ ਪਰ ਕਿਸੇ ਹੋਰ ਨਾਲ ਨਾ ਹੋਊ